ਸੋ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਇੰਡੀਗੋ ਦੀ ਫਲਾਈਟ ਜੋ ਕਿ ਦਿੱਲੀ ਏਅਰਪੋਰਟ ਤੋਂ ਟੇਕ ਆਫ ਕਰਦੀ ਹੈ ਲੇਹ ਵਾਸਤੇ, ਪਰ ਅਚਾਨਕ ਜਦੋਂ ਉਹ ਅਸਮਾਨ ਦੇ ਵਿੱਚ ਹੁੰਦੀ ਹੈ ਤਾਂ ਉੱਚੀ ਉੱਚੀ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ, ਜਿਸ ਤੋਂ ਬਾਅਦ ਜਹਾਜ਼ ਦੇ ਵਿੱਚ ਸਵਾਰ ਯਾਤਰੀਆਂ ਦੀ ਜਾਨ ਤੇ ਬਣ ਜਾਂਦੀ ਹੈ, ਹੜਕੰਪ ਮਚ ਜਾਂਦਾ ਹੈ, ਚੀਕ ਚਿੰਘਾੜਾ ਪੈ ਜਾਂਦਾ ਜਦੋਂ ਯਾਤਰੀ ਅਚਾਨਕ ਸਾਇਰਨ ਦੀਆਂ ਉੱਚੀ ਉੱਚੀ ਆਵਾਜ਼ਾਂ ਸੁਣਨ ਲੱਗਦੇ ਨੇ, ਜਿਸ ਤੋਂ ਬਾਅਦ ਪਾਇਲਟ ਦੇ ਵੱਲੋਂ ਸੂਝ-ਬੂਝ ਦੇ ਨਾਲ ਜਿਹੜਾ ਕੀ ਹੈ ਜਹਾਜ਼ ਨੂੰ ਯੂ ਟਰਨ ਲਿਆ ਜਾਂਦਾ ਹੈ ਤੇ ਅਚਾਨਕ ਜਿਹੜਾ ਕੀ ਹੈ ਜਹਾਜ਼ ਜਦੋਂ ਯੂ ਟਰਨ ਲੈਂਦਾ ਤੇ ਫਿਰ ਯਾਤਰੀ ਡਰ ਜਾਂਦੇ ਨੇ, ਸਹਿਮ ਜਾਂਦੇ ਤੇ ਵਾਪਸ ਉਸੇ ਥਾਂ ਉੱਪਰ ਆ ਕੇ ਇਹ ਜਹਾਜ਼ ਲੈਂਡ ਕਰਵਾ ਦਿੱਤਾ ਜਾਂਦਾ, ਜਿੱਥੋਂ ਕਿ ਇਸਨੇ ਉਡਾਨ ਭਰੀ ਸੀ। ਭਾਵ ਕਿ ਦਿੱਲੀ ਏਅਰਪੋਰਟ ਦੇ ਉੱਪਰ ਇਸ ਇੰਡੀਗੋ ਦੇ ਫਲਾਈਟ ਦੀ ਜਿਹੜੀ ਕਿ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ। ਦੱਸਿਆ ਜਾ ਰਿਹਾ ਕਿ ਤਕਨੀਕੀ ਖਰਾਬੀ ਦੀ ਵਜ੍ਹਾ ਕਰਕੇ ਅਚਾਨਕ ਜੋ ਹੈ ਜਹਾਜ਼ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ ਅਤੇ ਜਹਾਜ਼ ਦੇ ਵਿੱਚ ਇੱਕ ਸੌ ਅੱਸੀ ਦੇ ਕਰੀਬ ਯਾਤਰੀ ਸਵਾਰ ਹੁੰਦੇ ਨੇ। ਦੇਖ ਸਕਦੇ ਹੋ ਇਹ ਅੰਦਰ ਦੀਆਂ ਤਸਵੀਰਾਂ ਨੇ ਅਤੇ ਯਾਤਰੀ ਜਿਹੜੇ ਕਿ ਅੰਦਰ ਫਲਾਈਟ ਦੇ ਵਿੱਚ ਲੈ ਜਾਣ ਦੇ ਲਈ ਇਸ ਉਡਾਨ ਦੇ ਵਿੱਚ ਬੈਠੇ ਹੋਏ ਹੁੰਦੇ ਨੇ, ਉਹਨਾਂ ਦੇ ਵੱਲੋਂ ਅੰਦਰ ਦੇ ਘਟਨਾਕ੍ਰਮ ਨੂੰ ਲੈ ਕੇ ਜੋ ਹਾਲਾਤ ਬਣੇ ਨੇ ਉਸ ਦੀਆਂ ਵੀਡੀਓ ਕੈਪਚਰ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਅਤੇ ਫਿਰ ਇਹ ਜੋ ਹੈ ਸੋਸ਼ਲ ਮੀਡੀਆ ਦੇ ਉੱਪਰ ਵੀ ਲਗਾਤਾਰ ਵੀਡੀਓ ਹੁਣ ਸਾਹਮਣੇ ਆ ਰਹੀਆਂ ਨੇ। ਇੰਡੀਗੋ ਦਾ ਜਹਾਜ਼ ਦੱਸਿਆ ਜਾ ਰਿਹਾ ਹੈ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਫਲਾਈਟ ਨੇ ਦਿੱਲੀ ਏਅਰਪੋਰਟ ਤੋਂ ਲੇਹ ਦੇ ਲਈ ਉਡਾਨ ਭਰੀ ਸੀ ਅਤੇ ਇੰਡੀਗੋ ਏਅਰਲਾਈਨਸ ਦੀ ਫਲਾਈਟ ਛੇ E ਦੋ ਜ਼ੀਰੋ ਜ਼ੀਰੋ ਛੇ ਇਸ ਦਾ ਨੰਬਰ ਦੱਸਿਆ ਜਾ ਰਿਹਾ ਹੈ ਅਤੇ ਵੀਰਵਾਰ ਸਵੇਰੇ ਅਚਾਨਕ ਤਕਨੀਕੀ ਖਰਾਬੀ ਦੀ ਵਜ੍ਹਾ ਕਰਕੇ ਇਸ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ। ਜਾਣਕਾਰੀ ਮਿਲੀ ਹੈ ਕਿ ਸਾਰੇ ਜਿਹੜੇ ਕਿ ਇੱਕ ਸੌ ਅੱਸੀ ਦੇ ਕਰੀਬ ਪੈਸੇਂਜਰ ਸਨ, ਉਹਨਾਂ ਨੂੰ ਸੁਰੱਖਿਅਤ ਬਚਾ ਲਿਆ ਗਿਆ ਹੈ ਅਤੇ ਇਹ ਪਾਇਲਟ ਦੀ ਜਿਹੜੀ ਕਿ ਸੂਝ-ਬੂਝ ਦੇ ਨਾਲ ਇੱਕ ਵੱਡੀ ਘਟਨਾ ਘਟਣ ਤੋਂ ਬਚਾ ਰਿਹਾ। ਸਾਰੇ ਯਾਤਰੀ ਸੁਰੱਖਿਅਤ ਬਾਹਰ ਕੱਢ ਲਏ ਗਏ ਨੇ। ਜਹਾਜ਼ ਨੇ ਉਡਾਨ ਭਰੀ ਸੀ ਦਿੱਲੀ ਏਅਰਪੋਰਟ ਤੋਂ, ਪਰ ਲੇਹ ਦੇ ਵੱਲ ਜਾਂਦੇ ਸਮੇਂ ਅਚਾਨਕ ਇਸ ਦੇ ਵਿੱਚ ਤਕਨੀਕੀ ਖਰਾਬੀ ਆ ਜਾਂਦੀ ਹੈ। ਪਾਇਲਟ ਨੇ ਤੁਰੰਤ ਏਅਰ ਟ੍ਰੈਫਿਕ ਕੰਟਰੋਲ ਭਾਵ ਕਿ A T C ਦੇ ਨਾਲ ਸੰਪਰਕ ਕੀਤਾ ਹੈ ਅਤੇ ਫਿਰ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ, ਜਿਸ ਤੋਂ ਬਾਅਦ ਜਹਾਜ਼ ਵਾਪਸ ਦਿੱਲੀ ਦੇ ਵੱਲ ਮੋੜ ਲਿਆ ਜਾਂਦਾ। ਤਕਨੀਕੀ ਟੀਮ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਰਕਾਰ ਅਜਿਹਾ ਕੀ ਹੋਇਆ, ਕੀ ਤਕਨੀਕੀ ਖਰਾਬੀ ਆਈ ਇਸ ਫਲਾਈਟ ਦੇ ਵਿੱਚ ਜੋ ਅਚਾਨਕ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ ਅਤੇ ਫਿਰ ਇੰਡੀਗੋ ਦੀ ਜਹਾਜ਼ ਜਿਵੇਂ ਹੀ ਏਅਰਪੋਰਟ ਦੇ ਉੱਪਰ ਐਮਰਜੈਂਸੀ ਲੈਂਡ ਕਰਦੀ ਹੈ ਤਾਂ ਤੁਰੰਤ ਪਹਿਲਾਂ ਸਾਰੇ ਯਾਤਰੀਆਂ ਸਮੇਤ ਕਰੂ ਮੈਂਬਰਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤਕਨੀਕੀ ਟੀਮ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਜਿਹੜੇ ਯਾਤਰੀ ਇਸ ਜਹਾਜ਼ ਦੇ ਵਿੱਚ ਸਵਾਰ ਸਨ, ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਐਕਸਪੀਰੀਅੰਸ ਨੂੰ ਭਾਵ ਕਿ ਅਨੁਭਵ ਨੂੰ ਵੀ ਸਾਂਝਾ ਕੀਤਾ ਗਿਆ। ਕੁਝ ਯਾਤਰੀ ਦੱਸਦੇ ਨੇ ਕਿ ਅਚਾਨਕ ਜਹਾਜ਼ ਦੇ ਵਿੱਚ ਚੇਤਾਵਨੀ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ। ਥੋੜੀ ਦੇਰ ਦੇ ਵਿੱਚ ਜਹਾਜ਼ ਦੇ ਵਿੱਚ ਕੰਬਣੀ ਮਹਿਸੂਸ ਹੋਣ ਲੱਗਦੀ ਹੈ। ਹਾਲਾਂਕਿ ਚਾਲਕ ਦਲ ਦੇ ਮੈਂਬਰ ਯਾਤਰੀਆਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕਰਦੇ ਨੇ, ਸੁਰੱਖਿਅਤ ਬੈਲਟਾਂ ਬੰਨ੍ਹਣ ਦੀ ਸਲਾਹ ਦਿੰਦੇ ਨੇ, ਪਰ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣ ਜਾਵੇ, ਅਚਾਨਕ ਜੋ ਹੈ ਵਾਈਬ੍ਰੇਟ ਹੋਣ ਲੱਗੇ, ਭਾਵ ਕਿ ਕੰਬਣੀ ਮਹਿਸੂਸ ਹੋਣ ਲੱਗੇ ਯਾਤਰੀਆਂ ਨੂੰ, ਤਾਂ ਸਹਿਜੇ ਹੀ ਯਾਤਰੀਆਂ ਦੇ ਵਿੱਚ ਡਰ ਦਾ, ਸਹਿਮ ਦਾ ਮਾਹੌਲ ਹੋਣਾ ਸੁਭਾਵਿਕ ਹੈ। ਇਸ ਤੋਂ ਪਹਿਲਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਦੋ ਦਿਨ ਪਹਿਲਾਂ ਵੀ, ਭਾਵ ਸਤਾਰਾਂ ਜੂਨ ਨੂੰ ਵੀ ਗੋਆ ਤੋਂ ਲਖਨਊ ਜਾ ਰਹੀ ਇੰਡੀਗੋ ਏਅਰਲਾਈਨਸ ਦੀ ਇੱਕ ਉਡਾਨ ਦੇ ਵਿੱਚ ਦਿੱਕਤ ਆਈ ਸੀ ਅਤੇ ਉਸ ਸੰਬੰਧੀ ਵੀ ਸ਼ਿਕਾਇਤ ਮਿਲੀ ਸੀ। ਇੱਕ ਮਹਿਲਾ ਯਾਤਰੀ ਨੇ ਜਹਾਜ਼ ਦੇ ਅੰਦਰੋਂ ਵੀਡੀਓ ਰਿਕਾਰਡ ਕੀਤੀ ਸੀ ਅਤੇ ਉਸ ਨੂੰ ਫਿਰ ਜਿਹੜਾ ਕੀ ਹੈ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਅਪਲੋਡ ਵੀ ਕੀਤਾ, ਜਿਸ ਤੋਂ ਬਾਅਦ ਡੀਜੀਸੀਏ ਨੂੰ ਸ਼ਿਕਾਇਤ ਕੀਤੀ ਕਿ ਜਹਾਜ਼ ਨੇ ਉਡਾਨ ਭਰਨ ਤੋਂ ਤੁਰੰਤ ਬਾਅਦ ਜੋ ਹੈ ਉਚਾਈ ਜਿਹੜੀ ਹੈ ਉਹ ਫੜ ਲਈ, ਪਰ ਜਹਾਜ਼ ਦੇ ਅੰਦਰ ਜੋ ਸਥਿਤੀ ਬਣੀ ਸੀ ਉਹ ਕਾਫੀ ਜ਼ਿਆਦਾ ਅਫਰਾ ਤਫਰੀ ਵਾਲੀ ਬਣ ਜਾਂਦੀ ਹੈ। ਅਤੇ ਫਿਰ ਹੁਣ ਜਿਹੜੇ ਕਿ ਦੂਸਰਾ ਮਾਮਲਾ ਸਾਹਮਣੇ ਆਇਆ ਦੋ ਦਿਨਾਂ ਬਾਅਦ ਕਿ ਦਿੱਲੀ ਤੋਂ ਲੇਹ ਜਾ ਰਹੀ ਇੰਡੀਗੋ ਦੀ ਫਲਾਈਟ ਦੇ ਵਿੱਚ ਤਕਨੀਕੀ ਖਰਾਬੀ ਆਂਦੀ ਹੈ, ਜਿਸ ਤੋਂ ਬਾਅਦ ਅਚਾਨਕ ਇਸ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ, ਵਾਰਨਿੰਗ ਸਾਇਰਨ ਹੁੰਦੇ ਨੇ, ਜਿਸ ਤੋਂ ਬਾਅਦ ਇਸ ਜਹਾਜ਼ ਨੂੰ ਵਾਪਸ ਯੂ ਟਰਨ ਲੈ ਕੇ ਦਿੱਲੀ ਏਅਰਪੋਰਟ ਦੇ ਉੱਪਰ ਐਮਰਜੈਂਸੀ ਲੈਂਡ ਕਰਵਾ ਲਿਆ ਜਾਂਦਾ ਹੈ। ਸਾਰੇ ਯਾਤਰੀ ਸੁਰੱਖਿਅਤ ਨੇ। ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਕਿ ਤਕਨੀਕੀ ਜੋ ਸਮੱਸਿਆ ਆਈ ਹੈ, ਕੀ ਤਕਨੀਕੀ ਖਰਾਬੀ ਹੈ ਜਿਸ ਵਜ੍ਹਾ ਕਰਕੇ ਜੋ ਸਾਇਰਨ ਵੱਜੇ ਨੇ ਫਲਾਈਟ ਦੇ ਵਿੱਚ। ਫਿਲਹਾਲ ਇੰਡੀਗੋ ਜਿਹੜੀ ਜਿਹੜੀ ਕਿ ਫਲਾਈਟ ਦੇ ਅਥਾਰਟੀ ਹੈ, ਉਸ ਦੇ ਵੱਲੋਂ ਇਸ ਸੰਬੰਧੀ ਕੋਈ ਵੀ ਹਲੇ ਅਧਿਕਾਰਿਤ ਬਿਆਨ ਨਹੀਂ ਦਿੱਤਾ ਗਿਆ, ਪਰ ਯਾਤਰੀਆਂ ਨੂੰ ਜੋ ਇਹ ਖੱਜਲ ਖੁਆਰੀ ਹੋਈ ਹੈ ਉਸ ਦੇ ਲਈ ਮੁਆਫੀ ਜ਼ਰੂਰ ਮੰਗੀ ਗਈ ਹੈ।